ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ। ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ।
ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ। ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ।
ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਆ ਜਾ ਕਲਗੀਆਂ ਵਾਲਿਆ ਘੋੜੇ ਤੇ ਚੜ੍ਹ ਕੇ। ਬੱਚਿਆਂ ਨੇ ਕੀਤੀ ਅਰਦਾਸ ਖੜ੍ਹ ਕੇ, ਆ ਜਾ ਬਾਜਾਂ ਵਾਲਿਆ ਘੋੜੇ ਤੇ ਚੜ੍ਹ ਕੇ।
ਅਰਦਾਸ ਕੀਤੀ, ਮਹਾਰਾਜ ਗੁਰੂ ਪਿਤਾ ਜੀ ਕਿਰਪਾ ਕਰੋ, ਇੱਕ ਵਾਰੀ ਸਾਨੂੰ ਦਰਸ਼ਨ ਦੀਦਾਰ ਦਿਓ। ਕਹਿੰਦੇ ਨੇ ਫਿਰ ਨੀਲੇ ਅਸਮਾਨ ਦੇ ਵਿੱਚ ਮਹਾਰਾਜ ਨੇ ਘੋੜੇ ਤੇ ਬੈਠਿਆਂ ਦਰਸ਼ਨ ਦਿੱਤੇ ਸਾਹਿਬਜ਼ਾਦਿਆਂ ਨੂੰ। ਆਖੋ ਸਤਿਨਾਮ।
ਵਾਹਿਗੁਰੂ।
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਖੜ੍ਹ ਗਏ। ਤੇ ਸਾਧ ਸੰਗਤ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ ਨੀਹਾਂ ਵਿੱਚ ਖਲੋਤੇ ਐ। ਜਲਾਦਾਂ ਨੇ ਨੀਹਾਂ ਚਿਣਨੀਆਂ ਸ਼ੁਰੂ ਕਰ ਦਿੱਤੀਆਂ।